ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਸ਼ਮੀਰੀ ਸਿੱਖਾਂ ਦੇ ਇਤਿਹਾਸ ਤੇ ਸਰਚ ਕਰ ਰਿਹਾ ਸੀ ਕਿ ਦਿਲ ਨੂੰ ਹਿਲਾ ਦੇਣ ਵਾਲੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਕਿ ਕਬਾਇਲੀ ਤੇ ਮਲਖਈ ਮੁਸਲਮਾਨਾਂ ਵੱਲੋਂ ਕਿਵੇਂ ਸਿੱਖ ਬੱਚੀਆਂ ਦੀ ਇੱਜ਼ਤ ਨਾਲ ਖੇਡਿਆ ਗਿਆ ਸੀ ਅਤੇ ਸਿੱਖ ਬੀਬੀਆਂ ਨੂੰ ਕੀ ਕੁਝ ਸਹਿਣਾ ਪਿਆ ਤੇ ਅੱਖਾਂ ਸਾਹਮਣੇ ਪਰਿਵਾਰਾਂ ਦੇ ਪਰਿਵਾਰ ਕਿਵੇਂ ਅੱਗ ਦੀ ਭੇਟ ਚਾੜ੍ਹ ਦਿੱਤੇ ਗਏ। ਪਰ ਫੇਰ ਵੀ ਕਲਗੀਧਰ ਦੀਆਂ ਪੁੱਤਰੀਆਂ ਨੇ ਆਪਣੀ ਇੱਜ਼ਤ ਤੇ ਆਪਣੇ ਧਰਮ ਦੀ ਰੱਖਿਆ ਕਿਵੇਂ ਕੀਤੀ। ਇਸ ਵੀਡੀਓ ਵਿੱਚ ਸਾਰੀਆਂ ਨਹੀਂ, ਕੁਝ ਕੁ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ ਹੈ। ਇਤਿਹਾਸ ਦੇ ਅਣਫੋਲੇ ਵਰਕਿਆਂ ਨੂੰ ਸੁਣਨ ਵਾਸਤੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਭਾਰਤੀ ਕਸ਼ਮੀਰ ਦਾ ਇੱਕ ਪਿੰਡ ਹੈ, ਪਿੰਡ ਚੱਕ ਸਤਲੂ। 1947 ਤੋਂ ਪਹਿਲਾਂ ਇੱਥੇ ਸਿੱਖਾਂ ਦੀ ਆਬਾਦੀ 300 ਦੇ ਕਰੀਬ ਹੁੰਦੀ ਸੀ ਤੇ ਇਸ ਪਿੰਡ ਵਿੱਚ ਕਾਫੀ ਸਾਰੇ ਮੁਸਲਮਾਨ ਵੀ ਰਹਿੰਦੇ ਸੀ। ਪਰ ਇੱਕ ਵਾਰ ਪਾਕਿਸਤਾਨੀ ਕਬਾਇਲੀ ਮੁਸਲਮਾਨਾਂ ਨੇ ਸਥਾਨਕ ਮੁਸਲਮਾਨਾਂ ਨਾਲ ਰਲ ਕੇ ਸਿੱਖਾਂ ਤੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਦੁਸ਼ਮਣਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਤੇ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ, ਪਰ ਫੇਰ ਵੀ ਫਸਵਾਂ ਮੁਕਾਬਲਾ ਹੋਇਆ ਤੇ ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ। ਤੇ ਇੱਕ ਗੁਰਸਿੱਖ ਦਾ ਨਾਮ ਆਇਆ ਸਰਦਾਰ ਅਰਜਨ ਸਿੰਘ, ਜਿਹੜਾ ਜਿਉਂਦੇ ਜੀ ਪਾਕਿਸਤਾਨੀ ਮੁਸਲਮਾਨਾਂ ਦੇ ਹੱਥ ਆ ਗਿਆ। ਕਬਾਇਲੀਆਂ ਨੇ ਬੜਾ ਜ਼ੋਰ ਲਾਇਆ ਕਿ ਸਰਦਾਰ ਅਰਜਨ ਸਿੰਘ ਦਾ ਧਰਮ ਤਬਦੀਲ ਕਰ ਦਿੱਤਾ ਜਾਵੇ, ਪਰ ਜਦੋਂ ਅਰਜਨ ਸਿੰਘ ਸਿੱਖੀ ਤੇ ਅਡੋਲ ਖੜ੍ਹਾ ਰਿਹਾ ਤਾਂ ਦੁਸ਼ਮਣਾਂ ਨੇ ਉਸ ਨੂੰ ਫੜ ਕੇ ਬਾਰਾਮੂਲਾ ਦੇ ਵਿੱਚ ਕੱਚੇ ਪੁਲ ਦੇ ਲਾਗੇ ਬਰੇਤੀ ਦੇ ਵਿੱਚ ਜਿਉਂਦੇ ਨੂੰ ਗੱਡ ਦਿੱਤਾ ਤੇ ਉਸ ਦਾ ਅੱਧਾ ਧੜ ਬਾਹਰ ਰੱਖਿਆ ਤੇ ਰੋਟੀਆਂ ਪਕਾਉਣ ਵਾਲੇ ਇੱਕ ਤਵੇ ਨੂੰ ਅੱਗ ਤੇ ਪੂਰਾ ਗਰਮ ਕੀਤਾ ਗਿਆ ਤੇ ਆਖਰੀ ਵਾਰ ਫੇਰ ਸਿੰਘ ਨੂੰ ਉਹਦਾ ਧਰਮ ਛੱਡਣ ਲਈ ਕਿਹਾ ਗਿਆ। ਪਰ ਜਦੋਂ ਅਰਜਨ ਸਿੰਘ ਨੇ ਜੈਕਾਰਾ ਛੱਡ ਕੇ ਜਵਾਬ ਦਿੱਤਾ ਤਾਂ ਉਹਨਾਂ ਪਾਪੀਆਂ ਨੇ ਅਰਜਨ ਸਿੰਘ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਤੇ ਉਹ ਗਰਮ ਕੀਤਾ ਹੋਇਆ ਰੋਟੀਆਂ ਪਕਾਉਣ ਵਾਲਾ ਤਵਾ ਉਸ ਦੀ ਗਰਦਨ ਤੇ ਰੱਖ ਦਿੱਤਾ। ਅਰਜਨ ਸਿੰਘ ਦੇ ਧੜ ਨੂੰ ਬਹੁਤ ਤਕਲੀਫ ਹੋਈ, ਬੜਾ ਚਿਰ ਉਸ ਗੁਰਸਿੱਖ ਦਾ ਧੜ ਤੜਫਦਾ ਰਿਹਾ, ਪਰ ਕਬਾਇਲੀ ਮੁਸਲਮਾਨ ਸਿੰਘ ਦਾ ਇਹ ਹਸ਼ਰ ਵੇਖ ਕੇ ਉੱਚੀ ਉੱਚੀ ਹੱਸਦੇ ਰਹੇ। ਤੇ ਪਾਕਿਸਤਾਨੀ ਕਬਾਇਲੀਆਂ ਨੇ ਬਹੁਤ ਸਾਰੀਆਂ ਸਿੱਖ ਬੀਬੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੋਇਆ ਸੀ। ਉਹ ਇਹਨਾਂ ਬੀਬੀਆਂ ਨੂੰ ਆਪਣੇ ਨਾਲ ਪਾਕਿਸਤਾਨ ਲਿਜਾ ਕੇ ਜਬਰੀ ਇਹਨਾਂ ਦਾ ਧਰਮ ਤਬਦੀਲ ਕਰਨਾ ਚਾਹੁੰਦੇ ਸੀ। ਤੇ ਜਦੋਂ ਸਿੱਖ ਬੀਬੀਆਂ ਨੂੰ ਪਾਕਿਸਤਾਨ ਲਿਜਾਣ ਵਾਸਤੇ ਇਹ ਹਮਲਾਵਰਾਂ ਦਾ ਦਲ ਤੁਰਿਆ ਤਾਂ ਹਥਿਆਰਾਂ ਨਾਲ ਲੈਸ ਅੱਧੇ ਕਬਾਇਲੀ ਬੀਬੀਆਂ ਦੇ ਮੂਹਰੇ ਤੁਰ ਪਏ ਤੇ ਬਾਕੀ ਹਮਲਾਵਰ ਬੀਬੀਆਂ ਦੇ ਪਿਛਲੇ ਪਾਸੇ ਤੁਰ ਪਏ, ਜਾਣੀ ਸਿੱਖ ਬੀਬੀਆਂ ਨੂੰ ਵਿਚਾਲੇ ਲੈ ਕੇ ਇਹ ਪਾਪੀ ਪਾਕਿਸਤਾਨ ਵੱਲ ਲਿਜਾ ਰਹੇ ਸਨ। ਤੇ ਜਿਸ ਵੇਲੇ ਇਹ ਸਾਰਾ ਹਜੂਮ ਜਿਹਲਮ ਦਰਿਆ ਦਾ ਪੁਲ ਪਾਰ ਕਰ ਰਿਹਾ ਸੀ, ਜਦੋਂ ਬੀਬੀਆਂ ਦਾ ਜੱਥਾ ਪੁਲ ਦੇ ਵਿਚਾਲੇ ਪਹੁੰਚ ਗਿਆ ਤਾਂ ਇੱਕ ਬੀਬੀ ਨੇ ਬੜੇ ਜੋਸ਼ ਦੇ ਨਾਲ ਜੈਕਾਰਾ ਛੱਡਿਆ। ਉਸੇ ਵਕਤ ਸਾਰੀਆਂ ਸਿੱਖ ਬੀਬੀਆਂ ਨੇ ਪਲ ਝਪਕਦੇ ਸਾਰ ਜੇਹਲਮ ਦਰਿਆ ਦੇ ਵਿੱਚ ਜਿਉਂਦੇ ਜੀ ਛਾਲਾਂ ਮਾਰ ਦਿੱਤੀਆਂ। ਹੁਣ ਇਹਨਾਂ ਹਮਲਾਵਰਾਂ ਦੇ ਹੱਥ ਵਿੱਚ ਤਾਂ ਕੁਝ ਰਿਹਾ ਨਹੀਂ ਸੀ, ਇਸ ਲਈ ਇਹਨਾਂ ਨੇ ਉਸੇ ਪਲ ਦਰਿਆ ਵਿੱਚ ਛਾਲਾਂ ਮਾਰ ਰਹੀਆਂ ਬੀਬੀਆਂ ਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਜਾਣੀ ਇਹਨਾਂ ਸਾਰੀਆਂ ਸਿੱਖ ਬੀਬੀਆਂ ਨੇ ਜੇਹਲਮ ਦੇ ਵਿੱਚ ਛਾਲਾਂ ਮਾਰ ਕੇ ਆਪਣੀ ਜੀਵਨ ਲੀਲਾ ਤੇ ਖਤਮ ਕਰ ਲਈ, ਪਰ ਜਿਉਂਦੇ ਜੀ ਕਿਸੇ ਵੀ ਸਿੰਘਣੀ ਨੂੰ ਇਹ ਪਾਪੀ ਪਾਕਿਸਤਾਨ ਨਹੀਂ ਲਿਜਾ ਸਕੇ। ਧੰਨ ਸੀ ਉਹ ਬੀਬੀਆਂ ਤੇ ਧੰਨ ਸੀ ਉਹਨਾਂ ਦੀ ਸਿੱਖੀ। 90 ਤੋਂ ਵੱਧ ਸਿੱਖ ਇਸ ਚੱਕ ਸਤਲੂ ਪਿੰਡ ਦੇ ਸ਼ਹੀਦ ਹੋਏ ਸਨ ਉਸ ਵੇਲੇ, ਤੇ ਇਸ ਪਿੰਡ ਨੂੰ ਚੱਕ ਗੁਜਰੀ ਵੀ ਆਖਿਆ ਜਾਂਦਾ ਹੈ। ਪਰ ਇਸ ਤੋਂ ਵੱਡੀ ਇੱਕ ਹੋਰ ਕੁਰਬਾਨੀ ਦੇਖਦੇ ਹਾਂ। ਬਾਰਾਮੂਲੇ ਜ਼ਿਲ੍ਹੇ ਦਾ ਇੱਕ ਪਿੰਡ ਹੈ ਪਾਜਲਾ, ਪਾਜਲਾ ਘੁੰਡਬਲ। 1947 ਤੋਂ ਪਹਿਲਾਂ ਇੱਥੇ ਵੀ ਸਿੱਖਾਂ ਦੀ ਆਬਾਦੀ 300 ਦੇ ਕਰੀਬ ਹੁੰਦੀ ਸੀ, ਤੇ ਜਦੋਂ 12 ਕੱਤਕ ਸੰਮਤ 2004 ਨੂੰ ਇੱਥੋਂ ਦੇ ਸਿੱਖਾਂ ਨੂੰ ਵੀ ਪਤਾ ਲੱਗਿਆ ਕਿ ਪਾਕਿਸਤਾਨੀ ਮੁਸਲਮਾਨਾਂ ਦਾ ਹਮਲਾ ਸਾਡੇ ਤੇ ਹੋਣ ਲੱਗਿਆ ਹੈ, ਤਾਂ ਇਹ ਵਿਚਾਰੇ ਸਿੱਖ ਇਕੱਠੇ ਹੋਏ, ਆਪਣਾ ਕੀਮਤੀ ਸਮਾਨ, ਘਰ ਘਾਟ, ਪਸ਼ੂ ਡੰਗਰ ਛੱਡ ਕੇ ਆਪਣੀਆਂ ਜਾਨਾਂ ਨੂੰ ਬਚਾਉਣ ਵਾਸਤੇ ਇਹ ਆਪਣੇ ਪਿੰਡ ਚੋਂ ਇੱਕ ਸੰਘਣੇ ਜੰਗਲ ਵੱਲ ਨੂੰ ਹੋ ਤੁਰੇ ਤੇ ਅੱਗੇ ਇਹ ਸਪੋਰ ਪਹੁੰਚੇ। ਉੱਥੋਂ ਬਲਗਮ ਸ਼ੁਰੇ ਦੁਸ਼ਮਣ ਦੇ ਨਾਲ ਇਹਨਾਂ ਦੀ ਟੱਕਰ ਹੋ ਗਈ। ਇਸ ਟੱਕਰ ਦੇ ਵਿੱਚ ਬਹੁਤ ਸਾਰੇ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ, ਕਿਉਂਕਿ ਦੁਸ਼ਮਣ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਸੀ ਤੇ ਸਿੰਘਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ। ਦੁਸ਼ਮਣਾਂ ਦੇ ਕੋਲੇ ਵੱਡੀਆਂ ਮਸ਼ੀਨ ਗੰਨਾਂ ਤੇ ਮਾਰੂ ਹਥਿਆਰ ਸਨ, ਸਿੱਖਾਂ ਦੇ ਕੋਲੇ ਕਿਰਪਾਨਾਂ, ਟਕੂਏ, ਨੇਜੇ ਜਾਂ ਡੰਡੇ, ਇਹੋ ਜਿਹੇ ਹਥਿਆਰ ਹੀ ਸਨ। ਜਦੋਂ ਦੁਸ਼ਮਣ ਦੇ ਨਾਲ ਬਹੁਤ ਵੱਡਾ ਟਾਕਰਾ ਹੋਇਆ ਤੇ ਕਾਫੀ ਸਾਰੇ ਸਿੰਘ ਸ਼ਹੀਦ ਹੋਏ, ਤੇ ਜਿਹੜੇ ਬਾਕੀ ਬਚ ਗਏ ਪਰਿਵਾਰ, ਉਹ ਵਿਚਾਰੇ ਉੱਥੋਂ ਵਾਪਸ ਆਪਣੇ ਪਿੰਡ ਵੱਲ ਨੂੰ ਹੀ ਦੌੜ ਪਏ। ਹੋਰ ਕਿੱਧਰ ਨੂੰ ਜਾਣ, ਕਿਉਂਕਿ ਕਿਸੇ ਨੇ ਮਦਦ ਨਹੀਂ ਕਰਨੀ, ਸਾਰਾ ਇਲਾਕਾ ਮੁਸਲਮਾਨਾਂ ਦਾ ਸੀ। ਕਈ ਦਿਨਾਂ ਦੇ ਭੁੱਖੇ ਤਿਹਾਏ ਤੇ ਜ਼ਖਮੀ ਹੋਏ ਵੇ ਇਹ ਸਿੱਖ ਜਦੋਂ ਆਪਣੇ ਪਿੰਡ ਵਾਪਸ ਪਹੁੰਚੇ ਤਾਂ ਪਿੰਡ ਦੇ ਮੁਸਲਮਾਨਾਂ ਨੇ ਇਹਨਾਂ ਨੂੰ ਧਰਵਾਸਾ ਦਿੱਤਾ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਬੇਫਿਕਰ ਹੋ ਕੇ ਆਪਣੇ ਇਸ ਪਿੰਡ ਦੇ ਵਿੱਚ ਰਹੋ। ਪਰ ਇਹ ਵਿਚਾਰੇ ਭੋਲੇ ਸਿੱਖਾਂ ਨੂੰ ਪਤਾ ਨਹੀਂ ਸੀ ਕਿ ਇਹ ਜਿਹੜੇ ਲੋਕ ਧਰਵਾਸਾ ਦੇ ਰਹੇ ਨੇ, ਇਹਨਾਂ ਦੇ ਦਿਲ ਵਿੱਚ ਬਹੁਤ ਵੱਡਾ ਪਾਪ ਛੁਪਿਆ ਹੋਇਆ ਹੈ। ਜਦੋਂ ਸਿੱਖ ਵਿਚਾਰੇ ਆਰਾਮ ਨਾਲ ਬੈਠ ਗਏ ਤਾਂ ਸਥਾਨਕ ਮੁਸਲਮਾਨਾਂ ਨੇ ਪਾਕਿਸਤਾਨੀ ਕਬਾਇਲੀਆਂ ਦੇ ਨਾਲ ਰਲ ਕੇ ਇਹਨਾਂ ਨਿਹੱਥੇ ਬੈਠੇ ਹੋਏ ਸਿੱਖਾਂ ਤੇ ਇੱਕ ਜ਼ੋਰ ਦਾ ਹਮਲਾ ਕੀਤਾ ਤੇ ਇਹਨਾਂ ਭੋਲੇ ਭਾਲੇ ਸਿੱਖਾਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ ਤਲਵਾਰਾਂ, ਛੁਰਿਆਂ, ਕੁਹਾੜੀਆਂ ਤੇ ਡੰਡਿਆਂ ਦੇ ਨਾਲ ਕੋਹ-ਕੋਹ ਕੇ ਸ਼ਹੀਦ ਕੀਤਾ। ਇੱਥੇ ਹੀ ਇੱਕ ਹੋਰ ਅਨੋਖੀ ਘਟਨਾ ਵਾਪਰੀ। ਇਹਨਾਂ ਸਿੱਖਾਂ ਵਿੱਚ ਹੀ ਇੱਕ ਮਾਤਾ ਸੀ, ਜਿਸ ਦਾ ਨਾਮ ਇਤਿਹਾਸ ਵਿੱਚ ਮਾਤਾ ਗੋਪੀ ਕੌਰ ਆਇਆ ਹੈ, ਸਰਦਾਰ ਗਰੀਬ ਸਿੰਘ ਦੀ ਧਰਮ ਸੁਪਤਨੀ। ਇਹ ਵਿਚਾਰੀ ਇਸ ਹਮਲੇ ਦੇ ਵਿੱਚ ਬਚ ਗਈ। ਇਸ ਦੇ ਕੋਲੇ ਦੋ ਬੱਚੇ ਸਨ ਤੇ ਪਾਕਿਸਤਾਨੀ ਮੁਸਲਮਾਨ ਇਸ ਮਾਤਾ ਗੋਪੀ ਕੌਰ ਨੂੰ ਆਪਣੇ ਨਾਲ ਪਾਕਿਸਤਾਨ ਲਿਜਾਣਾ ਚਾਹੁੰਦੇ ਸਨ। ਹੁਣ ਮਾਤਾ ਵਿਚਾਰੀ ਇਕੱਲੀ ਸੀ ਤੇ ਦੁਸ਼ਮਣ ਦੀ ਗਿਣਤੀ ਹਜ਼ਾਰਾਂ ਵਿੱਚ ਸੀ। ਸਮੇਂ ਤੇ ਹਾਲਾਤਾਂ ਨੂੰ ਦੇਖਦੇ ਹੋਏ ਮਾਤਾ ਗੋਪੀ ਕੌਰ ਨੇ ਆਖਿਆ ਮੈਂ ਤੁਹਾਡੇ ਨਾਲ ਪਾਕਿਸਤਾਨ ਤਾਂ ਜਾਵਾਂਗੀ, ਜਿਹੜੇ ਆ ਸਿੱਖ ਸ਼ਹੀਦ ਹੋਏ ਆ, ਜੇ ਤੁਸੀਂ ਇਹਨਾਂ ਦਾ ਸਸਕਾਰ ਕਰਨ ਵਿੱਚ ਮੇਰੀ ਮਦਦ ਕਰੋਗੇ। ਦੁਸ਼ਮਣਾਂ ਦਾ ਦਲ ਸਹਿਮਤ ਹੋ ਗਿਆ। ਆਸੇ-ਪਾਸਿਓਂ ਲੱਕੜਾਂ ਇਕੱਠੀਆਂ ਕੀਤੀਆਂ ਗਈਆਂ ਤੇ ਜਿਹੜੇ ਦਰਜਨਾਂ ਦੀ ਗਿਣਤੀ ਵਿੱਚ ਸਿੱਖ ਸ਼ਹੀਦ ਹੋਏ ਪਏ ਸੀ, ਉਹਨਾਂ ਸਾਰਿਆਂ ਦਾ ਇੱਕ ਵੱਡਾ ਸਾਰਾ ਅੰਗੀਠਾ ਚਿਣ ਕੇ ਸਾਰਿਆਂ ਸਿੱਖਾਂ ਦੇ ਸਰੀਰ ਉਸ ਤੇ ਰੱਖ ਕੇ ਸਾਰੇ ਸਿੱਖਾਂ ਨੂੰ ਇੱਕੋ ਵਾਰ ਅਗਨ ਭੇਟ ਕੀਤਾ ਗਿਆ। ਇਹ ਸੇਵਾ ਮਾਤਾ ਗੋਪੀ ਕੌਰ ਨੇ ਆਪ ਕੀਤੀ ਤੇ ਜਦੋਂ ਉਸ ਵੱਡੀ ਸਾਰੀ ਚਿਤਾ ਵਿੱਚੋਂ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੋਹਣ ਲੱਗ ਪਈਆਂ, ਦੂਰ ਦੂਰ ਤੱਕ ਉਸ ਅੱਗ ਦਾ ਸੇਕ ਜਾਣ ਲੱਗ ਪਿਆ ਤੇ ਦੁਸ਼ਮਣਾਂ ਦੇ ਦਲ ਤਾਂ ਸੇਕ ਤੋਂ ਡਰਦੇ ਪਿੱਛੇ ਨੂੰ ਹੋ ਕੇ ਖੜ੍ਹ ਗਏ, ਪਰ ਮਾਤਾ ਗੋਪੀ ਕੌਰ ਨੇ ਆਪਣੇ ਦੋਨਾਂ ਜਵਾਕਾਂ ਨੂੰ ਆਪਣੀ ਗੋਦੀ ਦੇ ਵਿੱਚ ਚੁੱਕਿਆ, ਵਾਹਿਗੁਰੂ ਦਾ ਜਾਪ ਕਰਦੀ ਨੇ ਸਿੱਖਾਂ ਦੀ ਉਸ ਜਲ ਰਹੀ ਚਿਤਾ ਦੇ ਉੱਪਰ ਦੀ ਪੰਜ ਪਰਕਰਮਾ ਕੀਤੀਆਂ ਤੇ ਪੰਜ ਪਰਕਰਮਾ ਕਰਨ ਤੋਂ ਬਾਅਦ ਸਮੇਤ ਆਪਣੇ ਪੁੱਤਰਾਂ ਦੇ ਮਾਤਾ ਨੇ ਸਿੱਖੀ ਸਿਦਕ ਨੂੰ ਨਿਭਾਉਂਦਿਆਂ ਹੋਇਆਂ ਉਸ ਚਿਤਾ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ। ਅੱਜ ਵੀ ਇਹ ਸਾਡੇ ਮਹਾਨ ਸ਼ਹੀਦ ਗੁੰਮਨਾਮੀ ਦੇ ਆਲਮ ਵਿੱਚ ਪਏ ਨੇ। ਕਸ਼ਮੀਰ ਦੇ ਸਿੱਖਾਂ ਤੇ ਵਾਪਰੀਆਂ ਹੋਈਆਂ ਹਜ਼ਾਰਾਂ ਦਿਲ ਦਹਿਲਾ ਦੇਣ ਵਾਲੀਆਂ ਘਟਨਾਵਾਂ ਦੇ ਵਿੱਚੋਂ ਮੈਂ ਸਿਰਫ ਇੱਕ ਜਾਂ ਦੋ ਦਾ ਜ਼ਿਕਰ ਹੀ ਕਰ ਰਿਹਾ ਤੇ ਇਸ ਇਤਿਹਾਸ ਦੀਆਂ ਜਿਲਦਾਂ ਤੇ ਇੰਨੀ ਧੂੜ ਜੰਮੀ ਪਈ ਹੈ ਕਿ ਬਾਕੀ ਹਿੰਦੁਸਤਾਨ ਦੇ, mulakpunjab ਦੇ ਜਾਂ ਦੁਨੀਆ ਦੇ ਸਿੱਖਾਂ ਨੂੰ ਤੇ ਸ਼ਾਇਦ ਇਹਦੇ ਬਾਰੇ ਇਲਮ ਵੀ ਨਹੀਂ ਹੋਵੇਗਾ ਕਿ ਜੰਮੂ ਕਸ਼ਮੀਰ ਵਿੱਚ ਘੱਟ ਗਿਣਤੀ ਹੋਣ ਦੇ ਬਾਵਜੂਦ ਸਿੱਖਾਂ ਨੇ ਆਪਣੀ ਸਿੱਖੀ ਸਰੂਪ ਦੇ ਲਈ ਕਿਵੇਂ ਤੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਅਗਲੀ ਘਟਨਾ ਇਸ ਤੋਂ ਵੀ ਵੱਧ ਦਿਲ ਦਹਿਲਾ ਦੇਣ ਵਾਲੀ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ ਪ੍ਰਵਾਨ ਕਰਿਓ। ਬਾਕੀ ਦੀਆਂ ਸ਼ਹੀਦੀਆਂ ਇਸ ਵੀਡੀਓ ਦੇ ਦੂਜੇ ਭਾਗ ਵਿੱਚ ਮੈਂ ਤੁਹਾਡੇ ਸਾਹਮਣੇ ਰੂਪਮਾਨ ਕਰਨ ਦਾ ਯਤਨ ਕਰਾਂਗਾ। ਚੈਨਲ mulakpunjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।